Hallelujah, hallelujah. ਪਰਮੇਸ਼ਵਰ ਦੀ ਵਡਿਆਈ ਹੋਵੇ। ਪ੍ਰਭੂ ਜੀ ਦੀ ਬਹੁਤ ਹੀ ਪਵਿੱਤਰ ਤੇ ਜਲਾਲੀ ਹਜ਼ੂਰੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਸਾਰੇ ਬਿਲਕੁਲ ਠੀਕ ਹੋ, ਰਾਜੀ ਖੁਸ਼ ਹੋ। ਪਰਮੇਸ਼ਵਰ ਦੀ ਬਹੁਤ ਵੱਡੀ ਕਿਰਪਾ ਤੁਹਾਡੇ ਉੱਤੇ ਹੈ। ਪਰਮੇਸ਼ਵਰ ਮਿਹਰਬਾਨ ਹੈ ਤੁਹਾਡੇ ਸਭ ਕਾਸੇ ਤੇ, ਖਾਸ ਤੌਰ ਤੇ ਤੁਹਾਡੇ ਬੱਚਿਆਂ ਤੇ। ਆਮੀਨ। ਪਰਮੇਸ਼ਵਰ ਦੀ ਵਡਿਆਈ ਹੋਵੇ, ਸਦਾ ਤੱਕ ਹੁੰਦੀ ਰਹੇ। ਸੱਚੀ ਪਰਮੇਸ਼ਵਰ ਬਹੁਤ ਮਿਹਰਬਾਨ ਹੈ, ਦਇਆ ਦਾ ਸਾਗਰ, ਕਿਰਪਾ ਦਾ ਧਨੀ। ਅੱਜ ਤੱਕ ਪਰਮੇਸ਼ਵਰ ਨੇ ਹੀ ਆਪਾਂ ਨੂੰ ਸੰਭਾਲਿਆ ਆ। ਹਾਲੇਲੂਇਆ। ਉਹਦੀ ਹੀ ਕਿਰਪਾ ਦੇ ਨਾਲ, ਉਹਦੇ ਹੀ ਫਜ਼ਲ ਦੇ ਨਾਲ ਆਪਾਂ ਜਿਉਂਦੇ ਆ ਇਸ ਧਰਤੀ ਉੱਤੇ, ਔਰ ਉਹਦੇ ਹੀ ਫਜ਼ਲ ਦੇ ਨਾਲ ਅੱਜ ਉਹਦੀ ਹਜ਼ੂਰੀ ਦੇ ਵਿੱਚ ਬੈਠੇ ਹੋਏ ਆ। ਆਮੀਨ। ਸੋ ਅੱਜ ਆਪਾਂ ਵਚਨ ਦੇ ਵਿੱਚੋਂ ਵਰਤ ਰੱਖਣ ਦੇ ਬਾਰੇ ਵਿੱਚ ਸਿੱਖਣਾ ਆ ਕਿ ਵਰਤ ਕਿਵੇਂ ਰੱਖਣਾ ਆਪਾਂ ਆਤਮਿਕ ਰੀਤੀ ਦੇ ਨਾਲ, ਔਰ ਕਿਹੜੀਆਂ ਖਾਸ ਚੀਜ਼ਾਂ ਦੇ ਲਈ ਸਾਨੂੰ ਵਰਤ ਰੱਖਣਾ ਚਾਹੀਦਾ ਆ। ਸੋ ਬਹੁਤ ਵਾਰੀ ਸਿਰਫ ਵਰਤ ਦਾ ਪ੍ਰਚਾਰ ਜਿਹੜਾ ਆ ਵਰਤ ਦੇ ਬਾਰੇ ਵਿੱਚ, ਉਹ ਜਦੋਂ ਵਰਤ ਚੱਲ ਰਹੇ ਹੁੰਦੇ ਉਦੋਂ ਹੀ ਕੀਤਾ ਜਾਂਦਾ ਆ। ਪਰ ਵਰਤ ਰੱਖਣ ਦੇ ਕੋਈ ਖਾਸ ਦਿਨ ਨਹੀਂ ਆ, ਜਦੋਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਰੂਰਤ ਆ ਤੁਸੀਂ ਵਰਤ ਰੱਖ ਸਕਦੇ ਹੋ। ਇਸ ਲਈ ਹੋ ਸਕਦਾ ਕਿ ਤੁਹਾਡੇ ਵਿੱਚੋਂ ਬਹੁਤਿਆਂ ਨੂੰ ਨਾ ਪਤਾ ਹੋਵੇ ਕਿ ਵਰਤ ਕਿਹੜੀ ਚੀਜ਼ ਵਾਸਤੇ ਰੱਖਣਾ ਆ ਜਾਂ ਕਿਵੇਂ ਰੱਖਣਾ ਆ। ਤੇ ਅੱਜ ਮੇਰੇ ਮਨ ਵਿੱਚ ਆਇਆ ਕਿ ਮੈਂ ਤੁਹਾਡੇ ਨਾਲ ਵਰਤ ਦੇ ਬਾਰੇ ਦੇ ਵਿੱਚ ਹੀ ਸ਼ੇਅਰ ਕਰਾਂ। ਸੋ ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਵਰਤ ਕੋਈ ਇੱਕ ਤਰ੍ਹਾਂ ਦੇ ਨਹੀਂ ਆ। ਹਰ ਕੋਈ ਜਣਾ ਇੱਕ ਹੀ ਤਰ੍ਹਾਂ ਦਾ ਵਰਤ ਨਹੀਂ ਰੱਖ ਸਕਦਾ। ਤੁਹਾਡੇ ਮਨ ਨੇ ਤੁਹਾਨੂੰ ਦੱਸਣਾ ਆ ਕਿ ਤੁਸੀਂ ਕਿਵੇਂ ਦੇ ਵਰਤ ਰੱਖਣੇ ਆ, ਤੁਹਾਡੇ ਤੇ ਡਿਪੈਂਡ ਕਰਦਾ ਆ। ਤੁਸੀਂ ਅੱਧੇ ਦਿਨ ਦਾ ਵਰਤ ਰੱਖ, ਰੱਖ ਸਕਦੇ ਹੋ, ਤੁਸੀਂ ਪੂਰੇ ਦਿਨ ਦਾ ਵਰਤ ਰੱਖ ਸਕਦੇ ਹੋ, ਤੁਸੀਂ ਰਾਤ ਦਿਨ ਦਾ ਵਰਤ ਰੱਖ ਸਕਦੇ ਹੋ। ਇਹ ਤੁਹਾਡੀ ਹਿੰਮਤ ਤੇ ਡਿਪੈਂਡ ਆ।
ਤੁਸੀਂ ਤਿੰਨ ਦਿਨ ਤਿੰਨ ਰਾਤਾਂ ਡਰਾਈ ਫਾਸਟਿੰਗ ਕਰ ਸਕਦੇ ਹੋ। ਤੁਸੀਂ ਆਪਣੇ ਮਨ ਵਿੱਚ ਡਿਸਾਈਡ ਕਰਨਾ ਕਿ ਤੁਸੀਂ ਕਿਵੇਂ ਦੀ ਫਾਸਟਿੰਗ ਰੱਖਣੀ। ਬਹੁਤ ਸਾਰੇ ਲੋਕ ਲਿਕੁਇਡ ਲੈਂਦੇ ਆ, ਸੋਲਿਡ ਡਾਈਟ ਨਹੀਂ ਲੈਂਦੇ। ਜਿਵੇਂ ਪੀਣਾ ਹੀ ਆ ਉਹਨਾਂ ਨੇ, ਖਾਣਾ ਨਹੀਂ। ਪੀਣ ਦੇ ਵਿੱਚ ਸ਼ਰਾਬ ਨਹੀਂ, ਪਾਣੀ, ਚਾਹ ਜਾਂ ਇੱਕ ਟਾਈਮ ਦੁੱਧ ਦਾ ਕੱਪ ਲੈ ਲਿਆ, ਇਸ ਤਰੀਕੇ ਦੇ ਨਾਲ। ਹੋਰ ਵੀ ਤੁਸੀਂ ਕਹੋ ਵੀ ਪੀਣਾ ਹੀ ਆ ਤਾਂ ਐਨੀਥਿੰਗ। ਕੁਛ ਲੋਕੀ ਵਰਤ ਰੱਖਦੇ ਆ ਕਿ ਉਹ ਸਾਰਾ ਦਿਨ ਉਹਨਾਂ ਨੇ ਕੁਛ ਵੀ ਨਹੀਂ ਲੈਣਾ, ਬਸ ਸ਼ਾਮਾਂ ਨੂੰ ਜਾ ਕੇ ਇੱਕ ਮੀਲ, ਮਤਲਬ ਇੱਕ ਸਮੇਂ ਦਾ ਭੋਜਨ ਜਿਹੜਾ ਆ ਉਹ ਲੈਣਾ ਆ। ਕਈ ਜਣੇ ਬਹੁਤ ਲੰਮੇ ਸਮੇਂ ਤੱਕ ਆਪਣੀਆਂ ਫਾਸਟਿੰਗਸ ਨੂੰ ਚਲਾਉਂਦੇ ਆ। ਮੈਂ ਇਹੋ ਜਿਹੇ ਭੈਣਾਂ ਭਰਾਵਾਂ ਨੂੰ ਵੀ ਜਾਣਦੀ ਹਾਂ ਜਿਨ੍ਹਾਂ ਨੇ ਤਿੰਨ ਤਿੰਨ ਚਾਰ ਚਾਰ ਸਾਲ ਰੈਗੂਲਰ ਫਾਸਟਿੰਗ ਕੀਤੀ ਆ। ਮਤਲਬ ਇੱਦਾਂ ਨਹੀਂ ਵੀ ਹਫਤਾ ਛੱਡ ਕੇ ਫੇਰ ਦੋ ਹਫਤੇ ਛੱਡ ਕੇ ਫੇਰ, ਨੋ ਨੋ, ਤਿੰਨ ਤਿੰਨ ਸਾਲ ਲਗਾਤਾਰ ਵਰਤ ਰੱਖੇ ਉਹਨਾਂ ਨੇ। ਔਰ ਉਹਦੇ ਵਿੱਚ ਉਹ ਲਿਕੁਇਡ ਲੈਂਦੇ ਸੀਗੇ ਔਰ ਦਿਨ ਦੇ ਵਿੱਚ ਇੱਕ ਹੀ ਟਾਈਮ ਉਹਨਾਂ ਨੇ ਭੋਜਨ ਕਰਨਾ, ਔਰ ਉਹ ਉਹਨਾਂ ਦਾ ਕੋਈ ਫਿਕਸ ਟਾਈਮ ਨਹੀਂ ਆ, ਚਾਹੇ ਉਹ ਸਵੇਰ ਨੂੰ ਕਰ ਲੈਣ, ਚਾਹੇ ਉਹ ਰਾਤ ਨੂੰ ਕਰ ਲੈਣ, ਚਾਹੇ ਉਹ ਦੁਪਹਿਰ ਨੂੰ ਕਰ ਲੈਣ, ਪਰ ਇੱਕ ਹੀ ਟਾਈਮ ਉਹਨਾਂ ਨੇ ਖਾਣਾ ਖਾਣਾ ਆ। ਇਹ ਉਹਨਾਂ ਦਾ ਪ੍ਰੋਮਿਸ ਸੀਗਾ। ਸੋ ਵਰਤ ਤੁਸੀਂ ਚੁਣਦੇ ਆ ਕਿ ਕਿਹੋ ਜਿਹਾ ਵਰਤ ਮੈਂ ਰੱਖਣਾ ਆ। ਬਾਈਬਲ ਦੇ ਵਿੱਚ ਵੀ ਕਈ ਤਰ੍ਹਾਂ ਦਾ ਵਰਤ ਆ, ਕੋਈ ਇੱਕ ਤਰ੍ਹਾਂ ਦਾ ਵਰਤ ਨਹੀਂ ਆ। ਬਹੁਤ ਸਾਰੇ ਲੋਕਾਂ ਨੇ ਵਰਤ ਰੱਖੇ ਔਰ ਵੱਖ-ਵੱਖ ਤਰ੍ਹਾਂ ਦੇ ਵਰਤ ਰੱਖੇ। ਬਹੁਤ ਸਾਰੇ ਨੌਜਵਾਨ ਬੱਚੇ ਵਰਤ ਰੱਖਦੇ ਆ, ਉਹ ਆਪਣੀਆਂ ਫੇਵਰੇਟ ਚੀਜ਼ਾਂ ਨੂੰ ਛੱਡ ਦਿੰਦੇ ਆ। ਕੋਈ ਨਾਨ ਵੈਜ ਤੋਂ ਫਾਸਟਿੰਗ ਕਰਦਾ ਕਿਉਂਕਿ ਮੈਂ ਛੇ ਮਹੀਨੇ ਛੇ ਮਹੀਨੇ ਨਾਨ ਵੈਜ ਨਹੀਂ ਖਾਊਂਗਾ। ਸੋ ਵਰਤ ਸਿਰਫ ਭੋਜਨ ਛੱਡਣਾ ਹੀ ਵਰਤ ਨਹੀਂ ਆ। ਵਰਤ ਦੇ ਵਿੱਚ ਅਸਲ 'ਚ ਸਾਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੀ ਪਰਹੇਜ਼ਗਾਰੀ ਕਰਨੀ ਹੁੰਦੀ ਆ। ਇਹ ਨਹੀਂ ਵੀ ਰੋਟੀ ਤਾਂ ਛੱਡੀ ਆ ਤੇ ਰੀਲਾਂ ਤੇ ਰੀਲਾਂ ਦੇਖੀ ਜਾਂਦੇ ਆ। ਸੋਸ਼ਲ ਮੀਡੀਆ ਦੇ ਉੱਤੇ ਹੀ ਸਾਰਾ ਡਾਟਾ ਜਿਹੜਾ ਹੈ ਉਹ ਖਤਮ ਕਰ ਦਿੱਤਾ।
ਜਾਂ ਵਰਤ ਤਾਂ ਰੱਖਿਆ ਆ ਪਰ ਆਪਣੇ ਆਪ ਨੂੰ ਨਹੀਂ ਬਦਲਿਆ, ਬੁਰਾਈ ਨੂੰ ਨਹੀਂ ਛੱਡਿਆ। ਉਹ ਚੀਜ਼ਾਂ ਜਿਨ੍ਹਾਂ ਤੋਂ ਪਰਮੇਸ਼ਵਰ ਨੂੰ ਘਿਣ ਆ ਅਤੇ ਉਹ ਚੀਜ਼ਾਂ ਜਿਹੜੀਆਂ ਸਾਨੂੰ ਪਰਮੇਸ਼ਵਰ ਤੋਂ ਦੂਰ ਕਰਦੀਆਂ ਆ, ਉਹਨਾਂ ਨੂੰ ਛੱਡਣਾ ਹੀ ਅਸਲ ਵਿੱਚ ਵਰਤ ਹੁੰਦਾ ਆ। ਆਪਣੀ ਆਦਤ ਨੂੰ ਤੋੜਨਾ। ਕਿਸੇ ਚੀਜ਼ ਦੇ ਤੁਸੀਂ ਬਹੁਤ ਜ਼ਿਆਦਾ ਆਦੀ ਹੋ ਗਏ ਹੋ ਔਰ ਤੁਹਾਨੂੰ ਲੱਗਦਾ ਕਿ ਤੁਸੀਂ ਉਹਦੇ ਬਿਨਾਂ ਰਹਿ ਨਹੀਂ ਸਕਦੇ, ਤੁਸੀਂ ਫਿਰ ਉਸ ਆਦਤ ਨੂੰ ਤੋੜਦੇ ਹੋ, ਉਹਨੂੰ ਹੀ ਵਰਤ ਰੱਖਣਾ ਕਿਹਾ ਜਾਂਦਾ ਹੈ। ਉਸ ਚੀਜ਼ ਨੂੰ ਛੱਡਦੇ ਹੋ ਜਦੋਂ। ਔਰ ਵਰਤ ਰੱਖਣ ਦੇ ਨਾਲ ਤੁਸੀਂ ਛੇਤੀ ਆਪਣੀ ਪ੍ਰਾਰਥਨਾ ਦਾ ਉੱਤਰ ਲੈ ਲੈਂਦੇ ਹੋ। ਉਹ ਕੰਮ ਜਿਹੜੇ ਸਿਰਫ ਪ੍ਰਾਰਥਨਾ ਨਾਲ ਨਹੀਂ ਹੁੰਦੇ, ਵਚਨ 'ਚ ਲਿਖਿਆ ਉਹ ਵਰਤ ਪ੍ਰਾਰਥਨਾ ਦੇ ਦੁਆਰਾ ਹੁੰਦੇ ਆ। ਕਿਉਂਕਿ ਸਪਿਰਚੁਅਲ ਰੈਲਮਸ ਦੇ ਅੰਦਰ, ਆਤਮਿਕ ਖੇਤਰ ਦੇ ਅੰਦਰ ਇੱਕ ਲਾਅ ਆ, ਉਹਨੂੰ ਲਾਅ ਆਫ ਸੈਕਰੀਫਾਈਸ ਕਹਿੰਦੇ ਆ, ਬਲੀਦਾਨ ਦਾ ਸਿਧਾਂਤ। ਅਗਰ ਤੁਸੀਂ ਆਤਮਿਕ ਦੁਨੀਆ ਵਿੱਚੋਂ ਕੋਈ ਵੀ ਬਰਕਤ ਪਾਉਣੀ ਚਾਹੁੰਦੇ ਆ, ਤੁਹਾਨੂੰ ਲੱਗਦਾ ਕਿ ਮੇਰੀ ਬਰਕਤ ਸਪਿਰਚੁਅਲ ਰੈਲਮਸ ਦੇ ਵਿੱਚੋਂ ਰੋਕੀ ਹੋਈ ਆ, ਤਾਂ ਤੁਹਾਨੂੰ ਕੁਛ ਨਾ ਕੁਛ ਸੈਕਰੀਫਾਈਸ ਦੇਣਾ ਹੀ ਪਊਗਾ, ਕੋਈ ਨਾ ਕੋਈ ਬਲੀਦਾਨ ਦੇਣਾ ਹੀ ਪੈਣਾ ਆ। ਵਿਦਆਊਟ ਸੈਕਰੀਫਾਈਸ ਤੁਸੀਂ ਸਪਿਰਚੁਅਲ ਰੈਲਮਸ ਦੇ ਵਿੱਚੋਂ ਕੋਈ ਵੀ ਬਲੇਸਿੰਗ ਨਹੀਂ ਲੈ ਸਕਦੇ। ਇਸ ਲਾਅ ਨੂੰ ਚੰਗੀ ਤਰ੍ਹਾਂ ਸਮਝ ਲਓ। ਅਰੇ ਹਰੇਕ ਉਸ ਇਨਸਾਨ ਨੂੰ ਇਹ ਵਾਲਾ ਲਾਅ ਪਤਾ ਹੋਣਾ ਚਾਹੀਦਾ ਜਿਹੜਾ ਕਹਿੰਦਾ ਕਿ ਮੈਂ ਆਤਮਿਕ ਹਾਂ। ਆਤਮਿਕ ਇਨਸਾਨ ਨੂੰ ਪਤਾ ਹੋਣਾ ਚਾਹੀਦਾ ਆਤਮਿਕ ਦੁਨੀਆ ਦੇ ਬਾਰੇ ਵਿੱਚ, ਆਤਮਿਕ ਦੁਨੀਆ ਦੇ ਸਿਧਾਂਤਾਂ ਦੇ ਬਾਰੇ ਵਿੱਚ। ਤੇ ਜੇ ਉਹਨੂੰ ਆਤਮਿਕ ਦੁਨੀਆ ਦੇ ਬਾਰੇ ਵਿੱਚ ਨਹੀਂ ਪਤਾ, ਆਤਮਿਕ ਦੁਨੀਆ ਦੇ ਸਿਧਾਂਤਾਂ ਦੇ ਬਾਰੇ ਵਿੱਚ ਨਹੀਂ ਪਤਾ, ਫਿਰ ਉਹ ਕਹਿ ਨਹੀਂ ਸਕਦਾ ਕਿ ਮੈਂ ਆਤਮਿਕ ਹਾਂ। ਫਿਰ ਉਹ ਸਿਰਫ ਸਰੀਰਕ ਆ। ਆਤਮਿਕ ਦੁਨੀਆ ਵਿੱਚ ਲੈਣ ਦੇਣ ਹੁੰਦਾ ਆ, ਗਿਵ ਐਂਡ ਟੇਕ। ਕੁਝ ਤੁਹਾਨੂੰ ਦੇਣਾ ਪਏਗਾ ਕੁਝ ਪ੍ਰਾਪਤ ਕਰਨ ਵਾਸਤੇ।
ਬਹੁਤ ਸਾਰੇ ਲੋਕ ਜਿਹੜੇ ਹਨੇਰੇ ਦੀਆਂ ਸ਼ਕਤੀਆਂ ਨੂੰ ਮੰਨਦੇ ਆ, ਹਨੇਰੇ ਦੀਆਂ ਸ਼ਕਤੀਆਂ ਵੀ ਇੱਕ ਆਤਮਿਕ ਦੁਨੀਆ ਦਾ ਹੀ ਹਿੱਸਾ ਆ। ਆਤਮਿਕ ਦੁਨੀਆ ਉਸ ਦੁਨੀਆ ਨੂੰ ਕਿਹਾ ਜਾਂਦਾ ਜਿਸ ਦੁਨੀਆ ਦੇ ਵਿੱਚ ਸਿਰਫ ਆਤਮੇ ਆ, ਉਹਨਾਂ ਦੇ ਉੱਤੇ ਸਰੀਰ ਹੈ ਨਹੀਂਗੇ, ਸਿਰਫ ਆਤਮੇ ਆ, ਸਪਿਰਿਟਸ ਓਨਲੀ। ਉਹਦੇ ਵਿੱਚ ਹੀ ਚਾਨਣ ਦੀਆਂ ਆਤਮਾਵਾਂ ਵੀ ਆ ਔਰ ਉਹਦੇ ਵਿੱਚ ਹਨੇਰੇ ਦੀਆਂ ਆਤਮਾਵਾਂ ਵੀ ਆ। ਬਹੁਤ ਸਾਰੇ ਲੋਕ ਜਿਹੜੇ ਹਨੇਰੇ ਦੇ ਆਤਮਿਆਂ ਕੋਲੋਂ ਚੀਜ਼ਾਂ ਲੈਂਦੇ, ਉਹ ਕੀ ਕਰਦੇ ਆ? ਉਹਨਾਂ ਨੂੰ ਜਾਨਵਰਾਂ ਦੀਆਂ ਬਲੀਆਂ ਦਿੰਦੇ ਆ, ਇਨਸਾਨਾਂ ਦੀਆਂ ਬਲੀਆਂ ਵੀ ਦਿੰਦੇ ਆ, ਤਾਂ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਖੂਨ ਅਰਪਣ ਕਰਦੇ ਆ। ਪਰ ਪ੍ਰਭੂ ਯਿਸੂ ਮਸੀਹ ਜੀ ਦੇ ਬਲੀਦਾਨ ਦਿੱਤੇ ਜਾਣ ਦੇ ਵਸੀਲੇ ਦੇ ਨਾਲ ਸਾਡੇ ਉੱਤੋਂ ਇਹ ਚੀਜ਼ ਜਾਂਦੀ ਰਹੀ ਕਿ ਅਸੀਂ ਕੁਝ ਵੀ ਆਤਮਿਕ ਦੁਨੀਆ ਵਿੱਚੋਂ ਪ੍ਰਾਪਤ ਕਰਨ ਦੇ ਲਈ ਹੁਣ ਸਾਨੂੰ ਕਿਸੇ ਜਾਨਵਰ ਦੀ ਬਲੀ ਦੇਣ ਦੀ ਜ਼ਰੂਰਤ ਨਹੀਂ ਹੈ। ਸਾਡੇ ਲਈ ਪ੍ਰਭੂ ਯਿਸੂ ਮਸੀਹ ਜੀ ਆਪ ਬਲੀਦਾਨ ਹੋ ਗਏ, ਉਹ ਬਲੀ ਦਾ ਲੇਲਾ ਬਣ ਗਏ। ਪਰ ਇਹਦਾ ਮਤਲਬ ਇਹ ਨਹੀਂ ਆ ਕਿ ਹੁਣ ਸਾਨੂੰ ਕੁਝ ਵੀ ਦੇਣਾ ਨਹੀਂ ਪੈਣਾ, ਕੁਝ ਵੀ ਕਰਨਾ ਨਹੀਂ ਪੈਣਾ, ਹੁਣ ਸਾਨੂੰ ਲਹੂ ਨਹੀਂ ਵਹਾਉਣਾ ਪੈਣਾ। ਪਰ ਅਗਰ ਤੁਸੀਂ ਆਤਮਿਕ ਦੁਨੀਆ ਦੀ ਬਰਕਤ ਹਾਸਲ ਕਰਨੀ ਆ, ਆਪਣੀ ਰੁਕੀ ਹੋਈ ਬਰਕਤ ਨੂੰ ਆਤਮਿਕ ਦੁਨੀਆ ਵਿੱਚੋਂ ਖੋਲ੍ਹਣਾ ਆ, ਤਾਂ ਤੁਹਾਨੂੰ ਸਮੇਂ ਦਾ ਬਲੀਦਾਨ ਦੇਣਾ ਹੋਊਗਾ। ਉਹ ਸਮਾਂ ਜਿਹੜਾ ਤੁਸੀਂ ਆਪਣੇ ਕੰਮਾਂ ਕਾਰਾਂ ਵਿੱਚ ਇਸਤੇਮਾਲ ਕਰਦੇ ਹੋ, ਇੰਟਰਟੇਨਮੈਂਟ ਵਿੱਚ ਇਸਤੇਮਾਲ ਕਰਦੇ ਹੋ, ਜਾਂ ਕਿਸੇ ਵੀ ਤਰੀਕੇ ਨਾਲ ਆਪਣੇ ਸਮੇਂ ਦਾ ਇਸਤੇਮਾਲ ਕਰਦੇ ਹੋ, ਤੁਹਾਨੂੰ ਉਹ ਸਮਾਂ ਪਰਮੇਸ਼ਵਰ ਦੇ ਨਾਲ ਬਿਤਾਉਣਾ ਹੋਊਗਾ। ਤਾਂ ਸਮੇਂ ਦਾ ਸੈਕਰੀਫਾਈਸ ਦੋਗੇ ਤੁਸੀਂ। ਇਸੇ ਲਈ ਜਦੋਂ ਤੁਸੀਂ ਵਚਨ ਵਿੱਚੋਂ ਪੜ੍ਹੋਗੇ, ਕਿਸੇ ਇੱਕ ਥਾਂ ਤੇ ਵਰਤ ਦੇ ਬਾਰੇ ਵਿੱਚ ਸਾਰਾ ਕੁਝ ਨਹੀਂ, ਪਰ ਬਹੁਤ ਥਾਵਾਂ ਤੇ ਵਰਤ ਦੇ ਬਾਰੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਲਿਖਿਆ ਹੋਇਆ ਆ, ਤਾਂ ਤੁਸੀਂ ਦੇਖੋਗੇ ਜਿਨ੍ਹਾਂ ਨੇ ਵੀ ਵਰਤ ਰੱਖੇ ਉਹਨਾਂ ਨੇ ਮੈਕਸੀਮਮ ਟਾਈਮ ਪਰਮੇਸ਼ਵਰ ਦੇ ਨਾਲ ਸਪੈਂਡ ਕੀਤਾ। ਜ਼ਿਆਦਾ ਤੋਂ ਜ਼ਿਆਦਾ ਸਮਾਂ ਉਹਨਾਂ ਨੇ ਪਰਮੇਸ਼ਵਰ ਦੇ ਨਾਲ ਗੁਜ਼ਾਰਿਆ, ਪ੍ਰਾਰਥਨਾ ਦੇ ਵਿੱਚ ਗੁਜ਼ਾਰਿਆ ਉਹਨਾਂ ਨੇ। ਅਗਰ ਤੁਸੀਂ ਆਤਮਿਕ ਦੁਨੀਆ ਚੋਂ ਕੁਝ ਲੈਣਾ ਆ, ਤੁਹਾਨੂੰ ਆਪਣੀਆਂ ਬਹੁਤ ਸਾਰੀਆਂ ਰੀਝਾਂ ਦਾ, ਆਪਣੇ ਬਹੁਤ ਸਾਰੇ ਸੁਪਨਿਆਂ ਦਾ ਬਲੀਦਾਨ ਦੇਣਾ ਹੋਊਗਾ, ਖੁਆਇਸ਼ਾਂ ਦਾ, ਡਿਜ਼ਾਇਰਸ।
ਕਈ ਵਾਰੀ ਸਾਡੀਆਂ ਡਿਜ਼ਾਇਰਸ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸਾਡੀਆਂ ਸਪਿਰਚੁਅਲ ਰੈਲਮ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਦੀਆਂ। ਸਾਡੀਆਂ ਖੁਆਇਸ਼ਾਂ ਇਹੋ ਜਿਹੀਆਂ ਹੁੰਦੀਆਂ, ਉਹ ਪ੍ਰਭੂ ਦੀ ਪਸੰਦ ਦੀਆਂ ਨਹੀਂ ਹੁੰਦੀਆਂ। ਸੋ ਤੁਹਾਨੂੰ ਕੁਛ ਨਾ ਕੁਛ ਤਾਂ ਤਿਆਗਣਾ ਪਏਗਾ। ਆਤਮਿਕ ਦੁਨੀਆ ਵਿੱਚੋਂ ਬਰਕਤ ਪਾਉਣ ਦੇ ਲਈ ਤੁਹਾਨੂੰ ਨੀਂਦ ਤਿਆਗਣੀ ਪੈ ਸਕਦੀ ਹੈ। ਰਾਤਾਂ ਨੂੰ ਪ੍ਰਾਰਥਨਾ ਕਰੋ, ਸੈਕਰੀਫਾਈਸ ਦਿਓ ਆਪਣੀ ਨੀਂਦ ਦਾ। ਕਈ ਕਹਿੰਦੇ ਸਾਰਾ ਦਿਨ ਕੰਮ ਹੁੰਦਾ, ਸਾਨੂੰ ਪਤਾ ਨਹੀਂ ਲੱਗਦਾ ਅਸੀਂ ਕਿਹੜੇ ਵੇਲੇ ਪ੍ਰਾਰਥਨਾ ਕਰੀਏ। ਤਾਂ ਦਿਓ ਨਾ ਬਲੀਦਾਨ, ਨੀਂਦ ਦਾ ਬਲੀਦਾਨ ਦਿਓ, ਸੌਣਾ ਘਟਾ ਦਿਓ। ਅੱਠ ਘੰਟੇ ਸੌਂਦੇ ਹੋ, ਪੰਜ ਘੰਟੇ ਸੌਣਾ ਕਰ ਦਿਓ, ਪੰਜ ਸੌਂਦੇ ਹੋ, ਤਿੰਨ ਘੰਟੇ ਸੌਣਾ ਕਰ ਦਿਓ। ਅਗਰ ਤੁਸੀਂ ਕੁਝ ਪਾਉਣਾ ਚਾਹੁੰਦੇ ਆ ਤਾਂ have to ਆ ਕਿ ਤੁਹਾਨੂੰ ਸੈਕਰੀਫਾਈਸ ਕਰਨਾ ਹੀ ਪੈਣਾ ਆ, ਤੁਹਾਨੂੰ ਬਲੀਦਾਨ ਦੇਣਾ ਹੀ ਪੈਣਾ ਆ। ਬਿਨਾਂ ਬਲੀਦਾਨ ਦੇ ਤੁਸੀਂ ਬਰਕਤ ਨਹੀਂ ਪਾ ਸਕਦੇ। ਤੁਸੀਂ ਦੁਨੀਆ ਉੱਤੇ ਜਿੰਨੇ ਵੀ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਮਹਾਨ ਲੋਕਾਂ ਨੂੰ ਦੇਖੋਗੇ, ਉਹ ਸਭ ਦੇ ਸਭ ਬਲੀਦਾਨ ਦਿੰਦੇ ਆ। ਕੋਈ ਸਾਰੀ ਸਾਰੀ ਰਾਤ ਪ੍ਰਾਰਥਨਾ ਦੇ ਵਿੱਚ ਬੈਠਦਾ ਆ, ਕੋਈ ਚਾਲੀ ਚਾਲੀ ਦਿਨ ਦੇ ਵਰਤ ਰੱਖੀ ਛੱਡਦਾ ਆ, ਕੋਈ ਹਰ ਹਫਤੇ ਤਿੰਨ ਦਿਨ ਦੀ ਡਰਾਈ ਫਾਸਟਿੰਗ ਦੇ ਵਿੱਚ ਰਹਿੰਦਾ ਆ। ਕੁਛ ਨਾ ਕੁਛ ਸੈਕਰੀਫਾਈਸ ਉਹਨਾਂ ਦੇ ਚੱਲਦੇ ਹੀ ਰਹਿੰਦੇ, ਚੱਲਦੇ ਹੀ ਰਹਿੰਦੇ। ਔਰ ਜਿਹੜੀਆਂ ਉਹਨਾਂ ਨੇ ਖੁਆਇਸ਼ਾਂ ਦਾ ਤਿਆਗ ਕੀਤਾ ਉਹ ਵੱਖਰਾ। ਬਹੁਤ ਸਾਰੀਆਂ ਡਿਜ਼ਾਇਰਸ ਉਹਨਾਂ ਨੇ ਛੱਡੀਆਂ ਆ। ਐਵੇਂ ਹੀ ਤਰੱਕੀ ਨਹੀਂ ਮਿਲਦੀ, ਐਵੇਂ ਹੀ ਪਦਵੀਆਂ ਨਹੀਂ ਮਿਲਦੀਆਂ, ਐਵੇਂ ਹੀ ਮਾਣ ਜੱਸ ਨਹੀਂ ਮਿਲਦਾ। ਉਹਦੇ ਪਿੱਛੇ ਇੱਕ ਬਹੁਤ ਜ਼ਬਰਦਸਤ ਸਟਰਗਲ ਹੁੰਦੀ ਆ, ਉਹਦੇ ਪਿੱਛੇ ਜ਼ਬਰਦਸਤ ਮਿਹਨਤ ਹੁੰਦੀ ਆ। ਤੁਸੀਂ ਵੀ ਅਗਰ ਚਾਹੁੰਦੇ ਹੋ ਤੁਹਾਡਾ ਮਾਣ ਜੱਸ ਵਧੇ, ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਪਦਵੀ ਵਧੇ, ਤੁਸੀਂ ਵੀ ਚਾਹੁੰਦੇ ਹੋ ਤੁਸੀਂ ਅੱਗੇ ਉੱਭਰ ਕੇ ਆਓ ਆਪਣੇ ਫੀਲਡ ਵਿੱਚ, ਜਿਹੜਾ ਵੀ ਤੁਹਾਡਾ ਕੰਮ ਆ, ਤੁਸੀਂ ਸੈਕਰੀਫਾਈਸ ਕਰੋ, ਤੁਸੀਂ ਵੀ ਬਲੀਦਾਨ ਦਿਓ। ਪਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਜਾਈਏ, ਕੋਈ ਸਾਡੇ ਤੇ ਹੱਥ ਰੱਖ ਦੇ ਤੇ ਬਸ ਜੀ ਅਸੀਂ ਚੁੱਪ ਕਰਕੇ ਆ ਜਾਈਏ ਤੇ ਅਸੀਂ ਮੌਜਾਂ ਕਰਦੇ ਰਹੀਏ। ਔਰ ਫਿਰ ਅਸੀਂ ਕਹਿੰਦੇ ਉਹ ਗੱਲ ਨਹੀਂ ਬਣੀ, ਫਲਾਨੇ ਦੀ ਪਤਾ ਨਹੀਂ ਕਿੱਦਾਂ ਗਵਾਹੀ ਬਣ ਗਈ। ਜਿਹਦੀ ਗਵਾਹੀ ਬਣੀ ਉਹਨੂੰ ਪੁੱਛੋ, ਜਦੋਂ ਗਵਾਹੀ ਦਿੰਦੇ ਉਦੋਂ ਕਹਿੰਦੇ ਨਾ ਅਸੀਂ ਜੀ ਚਾਲੀ ਰਾਤਾਂ ਪ੍ਰਾਰਥਨਾ ਵਿੱਚ ਬੈਠੇ ਤੇ ਸਾਡਾ ਜਿਹੜਾ ਅੱਠਾਂ ਸਾਲਾਂ ਤੋਂ ਕੰਮ ਨਹੀਂ ਹੋ ਰਿਹਾ ਸੀ, ਨੌ ਤੋਂ ਨਹੀਂ ਹੋ ਰਿਹਾ ਸੀ, ਵੀਹਾਂ ਤੋਂ ਨਹੀਂ ਹੋ ਰਿਹਾ ਸੀ, ਪਰਮੇਸ਼ਵਰ ਨੇ ਬੱਚੇ ਦੀ ਦਾਤ ਦੇ ਦਿੱਤੀ। ਰੁਕੇ ਹੋਏ ਕੰਮ ਬਣ ਗਏ, ਰਜਿਸਟਰੀਆਂ ਹੋ ਗਈਆਂ, ਜੇਲ੍ਹਾਂ ਦੇ ਬੂਹੇ ਖੁੱਲ ਗਏ। ਅਸੀਂ ਵਰਤ ਰੱਖ ਕੇ ਪ੍ਰਾਰਥਨਾ ਕੀਤੀਆਂ, ਅਸੀਂ ਰਾਤਾਂ ਨੂੰ ਜਾਗ ਕੇ ਪ੍ਰਾਰਥਨਾ ਕੀਤੀਆਂ। ਤੁਸੀਂ ਕੁਛ ਨਾ ਕੁਛ ਸੁਣੋਗੇ ਨਾ, ਉਹਨਾਂ ਨੇ ਕੁਛ ਕੀਤਾ।
ਬਿਨਾਂ ਕੰਮ ਕੀਤਿਆਂ ਤਾਂ ਜਵਾਨ ਨਿਆਣੇ ਨੂੰ ਘਰ 'ਚ ਵੀ ਰੋਟੀ ਨਹੀਂ ਮਿਲਦੀ, ਉਹ ਵੀ ਉਹਨੂੰ ਜਿਹੜੀ ਆ ਫਟਕਾਰ ਨਾਲ ਮਿਲਦੀ ਆ। ਹਰ ਵਾਰੀ ਰੋਟੀ ਦੇਣ ਤੋਂ ਪਹਿਲਾਂ ਕਹਿੰਦੇ ਕੁਛ ਕਰਿਆ ਕਰ, ਰੋਟੀ ਖਾਣ ਜੋਗਾ ਹੀ ਕਰ ਲਿਆ ਕਰ। ਬਿਨਾਂ ਕੀਤਿਆਂ ਤਾਂ ਘਰ 'ਚ ਰੋਟੀ ਵੀ ਔਖੀ ਆ, ਤਾਂ ਸਪਿਰਚੁਅਲ ਰੈਲਮਸ ਦੇ ਵਿੱਚ ਵੀ ਬਿਨਾਂ ਕੁਛ ਕੀਤਿਆਂ ਕੁਛ ਨਹੀਂ ਮਿਲਦਾ। ਜੀਵਨ ਮਿਲਿਆ ਆ, ਸਾਹ ਚੱਲ ਰਹੇ, ਇਸ ਤੋਂ ਵੱਡੀ ਦਾਤ ਕੋਈ ਨਹੀਂ ਆ। ਪਰ ਇਹ ਇਹਨਾਂ ਸਾਹਾਂ ਚੱਲਦਿਆਂ ਦੇ ਵਿੱਚ ਤੁਸੀਂ ਚਾਹੁੰਦੇ ਆ ਕਿ ਮੇਰੇ ਕੋਲੇ ਰਾਜ ਭਾਗ ਹੋਵੇ, ਮੇਰੇ ਕੋਲੇ ਇੱਜ਼ਤ ਸ਼ੋਹਰਤ ਹੋਵੇ, ਮੇਰੇ ਕੋਲੇ ਧੀਆਂ ਪੁੱਤਰ ਹੋਣ, ਮੇਰੇ ਕੋਲੇ ਧਨ ਦੌਲਤ ਹੋਵੇ, ਤਾਂ ਫਿਰ ਤੁਸੀਂ ਸੈਕਰੀਫਾਈਸ ਕਰਨਾ ਸ਼ੁਰੂ ਕਰੋ, ਪ੍ਰਾਰਥਨਾਵਾਂ ਕਰੋ, ਸਮਾਂ ਗੁਜ਼ਾਰੋ ਪਰਮੇਸ਼ਵਰ ਦੇ ਨਾਲ, ਵਾਧੂ ਦੀਆਂ ਖੁਆਇਸ਼ਾਂ ਜਿਹੜੀਆਂ ਉਹਨਾਂ ਨੂੰ ਛੱਡ ਦਿਓ, ਰਾਤਾਂ ਨੂੰ ਜਾਗੋ। ਜਿੰਨੀ ਜ਼ਿਆਦਾ ਮਿਹਨਤ ਕਰੋਗੇ ਆਤਮਾ ਦੇ ਵਿੱਚ, ਓਨੀ ਵੱਡੀ ਆਸ਼ੀਸ਼ ਆਤਮਿਕ ਜਗਤ ਤੋਂ ਇਸ ਜਗਤ ਦੇ ਵਿੱਚ ਜਿਹੜੀ ਆ ਤੁਹਾਡੇ ਉੱਤੇ ਪ੍ਰਗਟ ਹੋ ਜਾਏਗੀ। ਆਮੀਨ।